ਪੰਜਾਬ ਦੇ ਕਿਸਾਨਾਂ ਲਈ ਵੱਡੀ ਖਬਰ ਅਸੀਂ ਪੇਸ਼ ਕਰਨ ਜਾ ਰਹੇ ਹਾਂ, ਜਿਸ ਸੰਬੰਧੀ ਸਾਉਣੀ ਸੀਜ਼ਨ ਵੀਹ ਸੌ ਪੱਚੀ ਨੂੰ ਲੈ ਕੇ ਝੋਨੇ ਦੀ ਖਾਸ ਕਰ ਬਿਜਾਈ ਕਰਨ ਵਾਲਿਆਂ ਦੇ ਲਈ ਬਹੁਤ ਹੀ ਖਾਸ ਖਬਰ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹਰ ਲੇਟੈਸਟ ਅਪਡੇਟ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਗੱਲ ਝੋਨੇ ਦੀ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ ਦੇ ਮੁਕੰਮਲ ਪਾਬੰਦੀ ਤੇ ਕਰਨ ਜਾ ਰਹੇ ਹਾਂ, ਜਿਸ ਦੇ ਇਸ ਦੇ ਵਿੱਚ ਪੰਜਾਬ ਸਰਕਾਰ ਨੇ ਸਾਉਣੀ ਸੀਜ਼ਨ ਵੀਹ ਸੌ ਪੱਚੀ ਲਈ ਝੋਨੇ ਦੀ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ ਉੱਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਹੈ। ਸੂਬਾ ਸਰਕਾਰ ਨੇ ਬੀਜ ਡੀਲਰਾਂ ਨੂੰ ਇਸ ਬਾਰੇ ਹਦਾਇਤਾਂ ਦਿੱਤੀਆਂ ਹਨ ਅਤੇ ਇਹਨਾਂ ਕਿਸਮਾਂ ਦੀ ਬਿਜਾਂਦ ਰੋਕਣ ਲਈ ਮੁਹਿੰਮ ਵਿੱਢੀ ਹੈ। ਦੂਜੇ ਪਾਸੇ ਝੋਨੇ ਦੀ ਕਿਸਮ ਪੂਸਾ ਚੁਤਾਲੀ ਉੱਤੇ ਪਾਬੰਦੀ ਨੂੰ ਲੈ ਕੇ ਚੌਲ ਸਨਅਤ ਔਖ ਮਹਿਸੂਸ ਕਰ ਰਹੀ ਹੈ, ਪਰ ਪੰਜਾਬ ਸਰਕਾਰ ਜ਼ਮੀਨੀ ਪਾਣੀ ਅਤੇ ਪਰਾਲੀ ਪ੍ਰਦੂਸ਼ਣ ਘਟਾਉਣ ਹਿੱਤ ਉਪਰੋਕਤ ਕਿਸਮਾਂ ਨੂੰ ਪਾਬੰਦੀ ਲਾਏ ਜਾਣ ਦੇ ਰਾਹ ਪਈ ਹੈ। ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲ ਵੀ ਪੂਸਾ ਚੁਤਾਲੀ ਉੱਤੇ ਪਾਬੰਦੀ ਲਾਈ ਗਈ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਾਲ ਵੇਰਵੇ ਦਿੱਤੇ ਸਨ ਕਿ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ ਉੱਤੇ ਪਾਬੰਦੀ ਸਦਕਾ ਚਾਰ ਸੌ ਸੰਤਾਲੀ ਕਰੋੜ ਰੁਪਏ ਦੀ ਬਿਜਲੀ ਦੀ ਬਚਤ ਹੋਈ ਹੈ। ਪਿਛਲੇ ਵਰੇ ਝੋਨੇ ਦੀ ਪੂਸਾ ਚੁਤਾਲੀ ਕਿਸਮ ਹੇਠ ਕਰੀਬ ਤਿੰਨ ਫੀਸਦੀ ਰਕਬਾ ਸੀ। ਸਾਲ ਵੀਹ ਸੌ ਤੇਈ ਵਿੱਚ ਇਸ ਕਿਸਮ ਹੇਠ ਤਿੰਨ ਲੱਖ ਤੋਂ ਵੱਧ ਅਤੇ ਉਸ ਤੋਂ ਪਹਿਲਾਂ ਸਾਲ ਵੀਹ ਸੌ ਬਾਈ ਦੇ ਵਿੱਚ ਪੰਜ ਲੱਖ ਸਤਾਹਠ ਹਜ਼ਾਰ ਹੈਕਟੇਅਰ ਰਕਬਾ ਸੀ। ਸੂਬੇ ਵਿੱਚ ਕੁੱਲ ਕਰੀਬ ਬੱਤੀ ਲੱਖ ਹੈਕਟੇਅਰ ਰਕਬੇ ਹੇਠ ਝੋਨੇ ਦੀ ਬਜਾਦ ਹੁੰਦੀ ਹੈ। ਖੇਤੀ ਵਿਭਾਗ ਨੇ ਸਮੂਹ ਮੁੱਖ ਮੰਤਰੀ ਅਫਸਰਾਂ ਨੂੰ ਅੱਜ ਪੱਤਰ ਜਾਰੀ ਕਰਕੇ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਬੀਜਾਂ ਦੀ ਵਿਕਰੀ ਅਤੇ ਬਿਜਾਈ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਦੂਜੇ ਪਾਸੇ ਕਿਸਾਨਾਂ ਦੀ ਜੇਕਰ ਗੱਲ ਕਰੀਏ ਤਾਂ ਸੂਬੇ ਦੇ ਕਿਸਾਨ ਪੂਸਾ ਚੁਤਾਲੀ ਕਿਸਮ ਉੱਤੇ ਪਾਬੰਦੀ ਤੋਂ ਖੁਸ਼ ਨਹੀਂ ਹਨ, ਖਾਸ ਕਰਕੇ ਉਹ ਜਿਹੜੇ ਪਹਿਲਾਂ ਹੀ ਇਹ ਬੀਜ ਖਰੀਦ ਚੁੱਕੇ ਹਨ। ਪਿਛਲੇ ਸਾਲ ਵੀ ਇਸ ਕਿਸਮ ਉੱਤੇ ਪਾਬੰਦੀ ਲਗਾਈ ਗਈ ਸੀ, ਪਰ ਕਿਸਾਨਾਂ ਨੇ ਇਸ ਦੀ ਬਿਜਾਈ ਜਾਰੀ ਰੱਖੀ। ਇਸ ਸਾਲ ਕਿਸਾਨ ਪਹਿਲਾਂ ਹੀ ਨਿੱਜੀ ਬੀਜ ਉਤਪਾਦਕਾਂ ਤੋਂ ਪੂਸਾ ਚੁਤਾਲੀ ਬੀਜ ਸੌ ਤੋਂ ਡੇਢ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੰਗਵਾ ਚੁੱਕੇ ਹਨ। ਇਹਨਾਂ ਚੋਂ ਬਹੁਤ ਬੀਜ ਗੁਆਂਢੀ ਸੂਬੇ ਹਰਿਆਣਾ ਦੇ ਕਰਨਾਲ ਤੋਂ ਮੰਗਵਾਏ ਗਏ ਹਨ। ਇਸ ਸਭ ਤੋਂ ਬਾਅਦ ਸਰਕਾਰ ਨੇ ਪੰਜਾਬ ਦੇ ਖਾਸ ਕਰ ਝੋਨੇ ਦੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਇੱਕ ਸੌ ਛੱਬੀ ਅਤੇ ਹੋਰ ਘੱਟ ਪਾਣੀ ਲੈਣ ਵਾਲੀਆਂ ਕਿਸਮਾਂ ਦੀ ਬਿਜਾਈ ਕੀਤੇ ਜਾਣ ਦੀ ਅਪੀਲ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨਾਂ ਨੂੰ ਹਰ ਸਟੇਜ ਤੋਂ ਪੀ ਆਰ ਇੱਕ ਸੌ ਛੱਬੀ ਦੀ ਬਿਜਾਈ ਬਾਰੇ ਆਖਿਆ ਜਾਂਦਾ ਹੈ ਅਤੇ ਸੂਬੇ ਵਿੱਚ ਕਰੀਬ ਅੱਠ ਲੱਖ ਪੰਜਾਹ ਹਜ਼ਾਰ ਹੈਕਟੇਅਰ ਵਿੱਚ ਇਸ ਕਿਸਮ ਦੀ ਬਿਜਾਈ ਹੋਈ ਸੀ। ਖੈਰ, ਪੀ ਆਰ ਇੱਕ ਸੌ ਛੱਬੀ ਕਿਸਮ ਪੱਕਣ ਲਈ ਕਰੀਬ ਇੱਕ ਸੌ ਪੱਚੀ ਦਿਨ ਲੈਂਦੀ ਹੈ ਅਤੇ ਇਸ ਦੀ ਝਾੜ ਵੀ ਬੱਤੀ ਕੁਇੰਟਲ ਦੇ ਕਰੀਬ ਪ੍ਰਤੀ ਏਕੜ ਆਉਂਦੀ ਹੈ। ਖੈਰ, ਪੰਜਾਬ ਦੇ ਕਿਸਾਨਾਂ ਲਈ ਜੋ ਮਹੱਤਵਪੂਰਨ ਜਾਣਕਾਰੀ ਪੰਜਾਬ ਸਰਕਾਰ ਨੇ ਸਾਂਝੀ ਕੀਤੀ ਹੈ ਅਤੇ ਝੋਨੇ ਦੀ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ ਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਹੈ, ਕਿਸਾਨਾਂ ਦੇ ਲਈ ਇਹ ਬਹੁਤ ਵੱਡੀ ਜਾਣਕਾਰੀ ਹੈ। ਹਾਲਾਂਕਿ ਇਸ ਦੇ ਵਿੱਚ ਅਸੀਂ ਇਹ ਵੀ ਦੱਸਿਆ, ਕੁਝ ਕਿਸਾਨ ਪਹਿਲਾਂ ਹੀ ਪੂਸਾ ਚੁਤਾਲੀ ਬੀਜ ਖਰੀਦ ਚੁੱਕੇ ਨੇ, ਉਹਨਾਂ ਤੇ ਹੁਣ ਸਰਕਾਰ ਕਿਸ ਤਰੀਕੇ ਦੀ ਪਾਬੰਦੀ ਲਾਉਂਦੀ ਹੈ ਇਹ ਵੇਖਣਾ ਹੋਵੇਗਾ। ਖੈਰ, ਸਰਕਾਰ ਦੇ ਇਸ ਫੈਸਲੇ ਨੂੰ ਲੈ ਕੇ ਖਾਸ ਕਰ ਪੰਜਾਬ ਦੇ ਮਾਲਵੇ ਖਿੱਤੇ ਦੇ, ਮਾਝੇ ਦੇ, ਦੁਆਬੇ ਦੇ ਜੋ ਕਿਸਾਨ ਹਨ, ਜੋ ਝੋਨੇ ਦੀ ਬਿਜਾਈ ਕਰਦੇ ਹਨ, ਬਿਜਾਂਦ ਕਰਦੇ ਹਨ, ਇਸ ਪ੍ਰਤੀ ਉਹ ਆਪਦਾ ਕੀ ਰੁਝਾਨ ਸਾਂਝਾ ਕਰਨਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।